ਆਵਾਜ਼ ਤੇ ਘਰੋਂ ਬਹੁਤ ਆਉਣ ਡਈ ਆ। ਵੇਖ ਕਿੱਦਾਂ ਉੱਚੀ ਉੱਚੀ ਡਈਆਂ ਈ ਬੋਲਣ। ਮੈਨੂੰ ਲੱਗਦਾ ਬਹਿਸ ਵਸਾਈ ਚੱਲਣ ਡਈ ਆ। ਮਾਤਾ ਹਲੇ ਵੀ ਇੱਥੇ ਆ, ਸੱਸ ਮੇਰੀ ਨਹੀਂ ਗਈ। ਇਹ ਪੁਆੜੇ ਦੀ ਜੜ ਕਿੱਧਰ ਆ ਗਈ ਆ? ਇਹਨੇ ਨਵਾਂ ਪੰਗਾ ਪਾਤਾ ਸਾਡੇ ਘਰ ਆਣ ਕੇ। ਭਾਈ ਮਿਸਤਰੀ ਵੀ ਕੀ ਸੋਚਦੇ ਹੋਣਗੇ ਵੀ ਤਮਾਸ਼ਾ ਹੀ ਇਹਨਾਂ ਘਰ ਲੱਗਾ ਰਹਿੰਦਾ। ਉਹ ਤੇ ਮੇਰੇ ਵੱਲ ਵੇਖ ਵੇਖ ਕੇ ਇਦਾਂ ਹੱਸਦੇ ਆ ਜਿੱਦਾਂ ਕਿਤੇ ਕਾਰਟੂਨ ਵੇਖ ਵੇਖ ਕੇ ਬੱਚਾ ਹੱਸਦਾ ਵਾ। ਮੇਰਾ ਤੇ ਜੋਕਰ ਬਣਾਤਾ ਇਹਨਾਂ ਨੇ ਤੇ। ਮੇਰਾ ਇੱਕ ਤੇ ਜੀ ਕਰਨ ਡਿਆ ਵੀ ਮੈਂ ਜਾ ਕੇ ਮਾਤਾ ਨੂੰ ਭਜਾਵਾਂ ਇੱਥੋਂ, ਪਰ ਨਹੀਂ, ਪੰਮ ਵੀ ਆ ਗਈ ਆ ਨਾ ਸਿਆਪਾ। ਜੇ ਮੈਂ ਚੱਲ ਗਿਆ ਤੇ ਪੰਮ ਨੇ ਮੇਰੀ ਲਾਫਾ ਕਰ ਦੇਣੀ। ਇਹਦੇ ਨਾਲੋਂ ਚੰਗਾ ਵਾ ਮੈਂ ਉਧਰ ਚ ਬੱਚੇ ਵੱਲ ਜਾ ਕੇ ਬਹਿ ਜਾਨਾ ਵਾ। ਝਾੜੀਆਂ ਜੀਆਂ ਵਾ, ਦਿਖਣਾ ਤੇ ਹੁਣ ਕੁਛ ਨਹੀਂ, ਬੜਾ ਸ਼ੌਰਾ ਵਾ। ਜਦੋਂ ਜਾਊਗੀ ਨਾ ਮੰਮੀ ਨੇ ਆਪੇ ਘਲਾ ਦੇਣੀ, ਜਦੋਂ ਜਾਊਗੀ ਉਦੋਂ ਮੈਂ ਘਰ ਚਲ ਜਾਊਂਗਾ। ਬੜਾ ਜੱਬ ਪੈ ਗਿਆ ਯਾਰ ਆ ਤੇ। ਮਾਤਾ ਫਸ ਗਈ ਅੱਜ। ਜੇ ਮੈਂ ਚਲ ਗਿਆ ਨਾ ਤੇ ਹੋਰ ਰ- ਰੌਲਾ ਪੈ ਜਾਣਾ ਵਾ। ਦੋ ਜਾਣੀਆਂ ਹੋ ਗਈਆਂ, ਪੰਮ ਵੀ ਸਾਡੇ ਦੁਆਲੇ ਤਾਂ ਮਾਤਾ ਵੀ ਆਣ ਕੇ ਸਾਡੇ ਦੁਆਲੇ ਹੋ ਗਈ ਆ। ਆਪੇ ਮੰਮੀ ਨੇ ਸਾਂਭ ਸੂੰਭ ਲੈਣਾ, ਮੈਂ ਬੈਠਾ ਵਾਂ ਇੱਥੇ, ਰਹਿਣ ਦੇ ਪਰਾਂ, ਜ਼ਰੂਰ ਜਾ ਕੇ ਐਵੇਂ ਗਲ 'ਚ ਹਾਰ ਪਵਾਉਣਾ।
ਦਰਵਾਜ਼ਾ ਬੰਦ ਹੀ ਕਰ ਜਾਂਦੀ ਹਾਂ। ਹੋਰ ਨਾ ਇਹ ਬਾਹਰ ਆ ਜਾਵੇ, ਫਿਰ ਇਹ ਕੁਛ ਸੋਚਣ ਲੱਗ ਪਏ। ਇੱਕ ਟੈਨਸ਼ਨ ਨਹੀਂ ਮੁੱਕਦੀ, ਦੂਜੀ ਸ਼ੁਰੂ ਹੋ ਜਾਂਦੀ ਹੈ। ਇਹਨਾਂ ਨਾਲ ਪਹਿਲਾਂ ਗੱਲ ਕਰਦੀ ਹਾਂ, ਪੂਰੀ ਗੱਲ ਦਾ ਪਤਾ ਲੱਗੂ ਫੇਰ ਹੀ ਗੱਲ ਬਣਨੀ ਹੈ।
ਇੱਥੇ ਵੀ ਕਿੰਨਾ ਕੁ ਟਾਈਮ ਪਵਾਂ, ਕਿਹਦੇ ਨਾਲ ਗੱਲਾਂ ਕਰਾਂ? ਸ਼ਦਾਈਆਂ ਵਾਂਗੂ ਕੱਲਾ ਬੋਲੀ ਜਾਣ ਡਿਆ, ਲੀਕਾਂ ਮਾਰੀ ਜਾਣ ਡਿਆ ਥੱਲੇ। ਮਹਾਂ ਨਾ ਸਾਡੀ ਟੈਨਸ਼ਨ ਘਟੀ ਸੀ ਆ ਤੇ ਇੱਕ ਹੋਰ ਨਵਾਂ ਜੱਬ ਪੈ ਗਿਆ, ਕਿਤੇ ਹੋਰ ਵੱਧ ਗਈ ਟੈਨਸ਼ਨ। ਅੱਗੇ ਨਹੀਂ ਜੀਆ ਜਾਣ ਡਿਆ। ਇਹਨਾਂ ਨਾਲੋਂ ਚੰਗਾ ਬੰਦਾ ਦਵਾਈ ਦਵਾਈ ਖਾ ਕੇ ਮਰ ਜੇ ਇਹੋ ਜਿਹੇ ਦਿਨ ਵੇਖਣ ਨਾਲੋਂ। ਨਵਾਂ ਸਿਆਪਾ ਆ ਗਈ ਹੁਣ। ਜੇ ਕਿਤੇ ਇਹਦੇ ਨਾਲ ਕੋਈ ਸਵਾਦ ਦਾ ਬੰਦਾ ਖਲੋ ਗਿਆ ਨਾ ਨਾਲ, ਤੇ ਸਾਡੇ ਤੇ ਤੱਪੜ ਰੋਲ ਦੇਣੇ ਆ। ਸਾਡੇ ਦੱਬਿਆ ਦੱਬੀ ਫਾਈਲ ਫੇਰ ਇਹਨੇ ਕੇਸ ਦੀ ਕਢਾ ਲਈ ਨਾ, ਤੇ ਨਵਾਂ ਜੱਬ ਪੈ ਜਾਣਾ ਵਾ। ਕਿਤੇ ਪੰਮ ਨਾ ਇਹਨਾਂ ਤੁਰ ਪਏ ਸਿੱਧੀ ਹੋ ਗਏ, ਨਵਾਂ ਫਾਹ ਪੈ ਜਾਣਾ ਵੇਖੀ। ਜਨਾਨੀਆਂ ਦੀ ਤੇ ਅੱਗੇ ਸੁਣਵਾਈ ਬੜੀ ਹੁੰਦੀ ਆ।
ਕੀ ਕਰਾਂ? ਚਾਚੇ ਨੂੰ ਦੱਸਾਂ, ਚਾਚੇ ਨੇ ਅੱਗੇ ਕਿਹੜਾ ਪੰਮ ਨਾਲ ਰੀਝਾਂ ਪ੍ਰੀਤਾਂ ਪਾ ਕੇ ਬੈਠਾ ਰਹਿੰਦਾ ਉਹਦੇ ਨਾਲ ਵੀ, ਤੇ ਇਹਦੇ ਨਾਲ ਡੈ ਪਿਆ ਨਾ ਗੱਲਾਂ ਕਰਨ ਤੇ ਉਹਨੇ ਫੇਰ ਸੌ ਗੱਲਾਂ, ਗੱਲਾਂ ਚੋਂ ਗੱਲਾਂ, ਗੱਲਾਂ ਚੋਂ ਗੱਲਾਂ ਆਪ ਹੀ ਦੱਸੀ ਜਾਣੀਆਂ ਵਾ। ਆਪਣੇ ਵੱਲੋਂ ਗੱਲਾਂ ਲੁਕਾਉਂਦਾ ਵਾ ਤੇ ਸਾਰੀਆਂ ਗੱਲਾਂ ਆਪ ਹੀ ਵਗ ਪੈਂਦਾ ਚਾਚਾ। ਦੋ ਘੰਟੇ ਹੋ ਗਏ ਇੱਥੇ ਪੈਰਾਂ ਭਾਰ ਬੈਠੇ ਨੂੰ, ਜਿੱਦਾਂ ਮੈਨੂੰ ਕਿੱਡਾ ਚੋਰੀ ਦੇ ਕੇਸ 'ਚ ਬਿਠਾ ਲਿਆ ਹੁੰਦਾ ਵਾ ਫੜ ਕੇ। ਕਰਾਂ ਨਹੀਂ ਤੇ ਮਾਮੇ ਨਾਲ ਗੱਲ। ਇੱਕ ਤੇ ਮੇਰਾ ਫੋਨ ਵੀ ਸਿਆਪਾ ਘਰ ਆ, ਚਾਰਜ ਲੱਗਾ ਸੀ ਉੱਥੇ ਹੀ, ਘਰੇ ਰਹਿ ਗਿਆ ਈ ਉਹ। ਸਿਆਪਾ ਮੇਰੇ ਭਾ ਦਾ ਹੋ ਗਿਆ ਈ।
ਜੀ ਉੱਠੋ, ਜਾਓ, ਸਾਡਾ ਟਾਈਮ ਨਾ ਬਰਬਾਦ ਕਰੋ, ਨਾਲੇ ਸਾਡੇ ਘਰ ਕਪੱਤ ਪੈਣਾ ਵਾ।
ਤੁਸੀਂ ਮੇਰੀ ਕੁੜੀ ਦੱਸ ਦੋ, ਟਾਈਮ ਮੈਂ ਕਾਹਦਾ ਬਰਬਾਦ ਕਰਨਾ, ਮੈਂ ਚਲ ਜਾਨੀ।
ਆਂਟੀ, ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਕਿ ਸਾਰੀ ਗੱਲ ਕੀ ਹੈ, ਕਿਉਂਕਿ ਇਹਨਾਂ ਦੇ ਮੂੰਹ ਤਾਂ ਮੈਂ ਸਾਰੀਆਂ ਸੁਣ ਲਈਆਂ, ਹੁਣ ਤੁਸੀਂ ਦੱਸ ਦਿਓ ਕਿ ਅਸਲੀਅਤ ਵਿੱਚ ਵਿੱਚ ਕੀ ਚੱਲਣ ਡਿਆ ਕੰਮ ਇਹ।
ਪੁੱਤ, ਤੈਨੂੰ ਮੈਂ ਆਖਿਆ ਸੀ ਨਾ, ਚੱਲ ਜਾ ਅੰਦਰ ਬਹਿ ਜਾ ਜਾ ਕੇ।
ਤੁਸੀਂ ਚੁੱਪ ਕਰੋ ਮੰਮੀ, ਜਿੰਨਾ ਚਿਰ ਗੱਲ ਨਾ ਹੋਈ ਉਹਨਾਂ ਚਿਰ ਨਿਬੇੜਾ ਨਹੀਂ ਹੋਣਾ। ਤੁਹਾਨੂੰ ਵੀ ਪਤਾ ਕਿ ਉਹ ਮਾਂ ਵਾ, ਉਹਨੇ ਆਪਣੀ ਧੀ ਦਾ ਸਾਰਾ ਪਤਾ ਕਰਨਾ ਵਾ। ਅਕਸਰ ਉਹਨੂੰ ਕੋਹ ਨਾ ਕੋਹ ਲੱਗਣ ਡਿਆ, ਉਹ ਫੇਰ ਹੀ ਇੱਥੇ ਖਪਦੀ ਖਪਾਉਂਦੀ ਆਈ ਆ ਤੇ ਸਾਰੀ ਗੱਲ ਦਾ ਪਤਾ ਲੱਗ ਲੈਂਦੋ। ਜੋ ਤੁਸੀਂ ਚੋਰ ਨਹੀਂ ਚੋਰ ਦੇ ਭਾਈ, ਤੁਹਾਨੂੰ ਕਾਹਦੀ ਟੈਨਸ਼ਨ ਆ?
ਪਤਾ ਤੇ ਪੁੱਤ ਸਾਰਾ ਕੁਝ ਦੱਸਿਆ ਹੀ ਆ ਤੈਨੂੰ, ਹੁਣ ਕੀ ਦੱਸਣ ਵਾਲਾ ਰਹਿ ਗਿਆ ਜਿਹੜਾ ਪੁੱਛਣ ਆਈ ਆ?
ਆਂਟੀ, ਜੇ ਤੁਸੀਂ ਕੋਈ ਪੁੱਛਣਾ ਤੁਸੀਂ ਪੁੱਛ ਵੀ ਸਕਦੇ ਹੋ, ਤੇ ਸਾਰੀ ਗੱਲ ਮੈਨੂੰ ਦੱਸੋ।
ਪੁੱਤ, ਮੈਨੂੰ ਇੰਨਾ ਸੱਚ ਸੱਚ ਦੱਸ ਦੇ ਕਿ ਸਾਬੀ ਦੋਹਰੇ ਵਿਆਹਿਆ ਵਾ?
ਤੁਹਾਨੂੰ ਨਹੀਂ ਪਤਾ ਆਂਟੀ ਇੰਨੀ ਗੱਲ ਦਾ? ਸਾਬੀ ਵੀਰ ਵਿਆਹਿਆ ਵਾ ਦੋਰੇ।
ਹੈਂ, ਸਾਬੀ ਦਾ ਵਿਆਹ ਕਰ ਲਿਆ ਵਾ ਹੋਰ? ਇਹ ਕੀ ਕਰਤੂਤ ਕੀਤੀ ਤੁਸੀਂ? ਮੈਨੂੰ ਕੋਈ ਦੱਸਿਆ ਨਹੀਂ, ਦੱਸੇ ਤੋਂ ਬਿਨਾਂ ਵਿਆਹ ਕਰ ਲਿਆ ਤੁਸੀਂ।
ਤੇ ਕਰਦੀ ਵੀ ਫਿਰ ਮੈਂ ਕੀ? ਮੇਰਾ ਮੁੰਡਾ ਤੇ ਤੇਰੀ ਕੁੜੀ ਮਗਰ ਸ਼ਦਾਈ ਹੋ ਗਿਆ ਸੀ।
ਤੇ ਮੇਰੇ ਨਾਲ ਕੋਈ ਨਿਬੇੜਿਆ ਨਹੀਂ, ਕੋਈ ਕੁੜੀ ਦਾ ਦੱਸਿਆ ਨਹੀਂ, ਤੇ ਵਿਆਹ ਕਰਕੇ ਬਹਿ ਗਏ ਮੁੰਡੇ ਦਾ ਤੂੰ।
ਨਿਬੇੜਨ ਆਈ ਸੀ ਮੇਰੇ ਨਾਲ, ਥਾਣੇ ਠਾਣੀ ਹੋਣ ਡਈ ਸੀ, ਉਹ ਨਿਬੜਨ ਨਾਲੋਂ ਘੱਟ ਵਾ।
ਤੇ ਤੁਸੀਂ ਮੇਰੇ ਨਾਲ ਪਹਿਲਾਂ ਜਦੋਂ ਗਈ ਨਾ ਤੁਸੀਂ ਉਦੋਂ ਦੱਸਿਆ, ਫਿਰ ਤੁਸੀਂ ਚੁੱਪ ਕਰਕੇ ਅੰਦਰ ਵੜ ਕੇ ਵਿਆਹ ਕਰ ਲਿਆ, ਤੇ ਤੁਹਾਡਾ ਦੱਸਣ ਦਾ ਕੋਈ ਫਰਜ਼ ਨਹੀਂ ਹੈਗਾ।
ਤੇ ਮੈਂ ਆਪਣਾ ਪੁੱਤ ਜਿਹੜਾ ਵਾ ਉਹ ਸ਼ਦਾਈ ਕਰ ਲੈਂਦੀ ਤੇਰੀ ਕੁੜੀ ਦੇ ਮਗਰ ਫਿਰ?
ਅੱਛਾ, ਪਹਿਲਾਂ ਮੇਰੀ ਕੁੜੀ ਦਾ ਮਗਰ ਸ਼ਦਾਈ ਹੋਈ ਫਿਰਦਾ ਸੀ, ਹੁਣ ਹੋਰ ਕਰ ਲਿਆ ਵਾ। ਤੁਸੀਂ ਚੰਗਾ ਕੰਮ ਫੜਿਆ ਵਾ।
ਉਹ ਜਦੋਂ ਆਪਣਾ ਧੀ ਪੁੱਤ ਨਾ ਨਾ ਚੰਗਾ ਹੋਵੇ, ਦੂਜੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਠੀਕ ਆ ਨਾ?
ਅ-
ਕੁੜੀ ਧੀ ਤੇ ਤੇਰੀ ਨਹੀਂ ਚੰਗੀ ਤੇ ਗੱਲਾਂ ਮੈਨੂੰ ਕਰਨ ਲੱਗੀ ਆ।
ਅੱਛਾ, ਤੇਰਾ ਪੁੱਤ ਚੰਗਾ ਸੀ ਜਿਹੜਾ ਦੋਹਰੇ ਫੇਰ ਲਾਇਆ, ਉਹ ਕਿਹੜੀ ਅੰਦਰ ਵੜੀ ਆ?
ਅੰਦਰ।
ਆਂਟੀ, ਹੁਣ ਤੁਸੀਂ ਆਹ ਕਿਹੜੀਆਂ ਗੱਲਾਂ ਕਰਨ ਡੈ ਪਏ ਜੇ? ਗੱਲ ਤੁਹਾਡੀ ਕੁੜੀ ਦੀ ਹੋਣ ਡਈ, ਜਿਹੜੀ ਅੰਦਰ ਵੜੀ ਉਹਦੇ ਤਾਂ ਕੋਈ ਕਸੂਰ ਵੀ ਨਹੀਂ ਆ। ਉਹਨੂੰ ਤੇ ਖੁਦ ਵਿਚਾਰੇ ਨੂੰ ਕੋਈ ਪਤਾ ਵੀ ਨਹੀਂ ਹੋਣਾ। ਹੁਣ ਜਿਹੜੀ ਗੱਲ ਉਹ ਤੇ ਤੁਹਾਡੀ ਇਹਨਾਂ ਦੇ ਨਾਲ ਵਾ ਨਾ, ਉਹਨੂੰ ਤੁਸੀਂ ਕੋਈ ਮਾੜੀ ਚੰਗੀ ਕਹੋ ਨਾ। ਤੇ ਦੂਜੀ ਗੱਲ ਵਾ ਕਿ ਪਹਿਲਾਂ ਸਾਬੀ ਵੀਰ ਦਾ ਤਲਾਕ ਨਹੀਂ ਹੋਇਆ?
ਪੁੱਤ,
ਇਹਨਾਂ ਕੀ ਦੱਸਣਾ ਤੁਹਾਨੂੰ, ਮੈਂ ਦੱਸਦੀ ਆ। ਮੈਂ ਦੱਸਦੀ ਇਹਨਾਂ ਦੀ ਕਰਤੂਤਾਂ।
ਦੱਸੋ ਆਂਟੀ।
ਇਹਨਾਂ ਵਿਆਹ ਵਾਲਿਆ ਮੁੰਡਾ ਦੋਹਰੇ ਸਾਬੀ ਨੂੰ। ਇਹਨਾਂ ਮੇਰੇ ਨਾਲ ਕੋਈ ਨਿਬੇੜਿਆ? ਪੁੱਛ ਇਹਨਾਂ ਨੂੰ, ਪੁੱਛਿਆ ਤੂੰ ਕੁਛ ਨਾ ਕੁਛ ਵੀ ਕੋਈ ਨਿਬੇੜਿਆ ਵਾ, ਕੀ ਕੀਤਾ, ਕਿੱਦਾਂ ਵਿਆਹ ਕਰ ਲਿਆ?
ਆਂਟੀ, ਉਹਨਾਂ ਨੇ ਤਾਂ ਮੈਨੂੰ ਆਪਣੇ ਹਿਸਾਬ ਨਾਲ ਦੱਸਿਆ ਕਿ ਉਹ ਨਹੀਂ ਚੰਗੀ ਤੇ ਉੱਥੋਂ ਚੱਲ ਗਈ ਆ ਤੇ ਸਾਡਾ ਉਧਰੋਂ ਨਿਬੜ ਗਿਆ ਵਾ ਤੇ ਅਸੀਂ ਦੁਬਾਰਾ ਤਾਂ ਹੁਣ ਵਿਆਹੁਣਾ ਹੀ ਨਾ। ਮੇਰੇ ਨਾਲ ਤਾਂ ਬਸ ਆਹੀ ਗੱਲਾਂ ਹੋਈਆਂ ਵਾ ਜਿਹੜੀਆਂ ਤੁਹਾਡੇ ਸਾਹਮਣੇ ਆ।
ਅੱਛਾ, ਤੂੰ ਉਹਨੇ ਜੋ ਗੱਲਾਂ ਤੈਨੂੰ ਉਹਨੇ ਕਹੀਆਂ ਉਹ ਤੂੰ ਮੰਨ ਲਈਆਂ। ਮੇਰੀ ਧੀ ਚੰਗੀ ਨਹੀਂ ਨਾ, ਤੁਹਾਡਾ ਘਰ ਭਰ ਦਿੱਤਾ ਸਾਰਾ। ਆ ਸਾਰਾ ਸਮਾਨ ਉਹਦਾ ਹੀ ਆ, ਅੰਦਰ ਤੋਂ ਲੈ ਕੇ ਬਾਹਰ ਤੱਕ।
ਆਂਟੀ, ਹੁਣ ਇਹ ਗੱਲਾਂ ਦਾ ਮੈਨੂੰ ਤੇ ਨਹੀਂ ਨਾ ਪਤਾ ਹੈਗਾ। ਮੈਨੂੰ ਤਾਂ ਹੁਣ ਨਵੀਂ ਨਵੀਂ ਆਈ ਨੂੰ ਜਿਹੜੀ ਗੱਲ ਦਾ ਪਤਾ ਮੈਂ ਉਹੀ ਗੱਲ ਕਰਨੀ ਆ। ਇਸੇ ਕਰਕੇ ਤਾਂ ਮੈਂ ਤੁਹਾਡੀ ਗੱਲ ਪੂਰੀ ਸੁਣਨ ਆਈ ਆ। ਜਿੰਨਾ ਚਿਰ ਆਪਾਂ ਗੱਲ ਨਹੀਂ ਸੁਣਾਂਗੇ, ਉਹਨਾਂ ਚਿਰ ਗੱਲ ਥੋੜੀ ਕਲੀਅਰ ਹੁੰਦੀ ਆ। ਤਾਂ ਹੀ ਉਹ ਤੁਹਾਡੇ ਮੂੰਹ ਸੁਣਨ ਆਈ। ਤੁਸੀਂ ਦੱਸੋ ਸੱਚ ਕੀ ਆ?
ਸੱਚ ਤੇ ਇਹੀ ਆ ਵੀ ਮੇਰੇ ਨਾਲ ਕੁਛ ਨਿਬੇੜਿਆ ਨਹੀਂ ਤੇ ਵਿਆਹ ਨਾਲ ਲਿਆ ਘਰ। ਹੁਣ ਦੱਸੋ ਕੀ ਕਰਨਾ ਵਾ?
ਕਰਨਾ ਕੀ, ਜੋ ਕਿੱਦਾਂ ਹੋ ਗਿਆ ਹੋ ਗਿਆ, ਕੀ ਕਰਨਾ ਹੁਣ, ਕੀ ਆ ਕਰਨ ਵਾਲਾ, ਕੀ ਰਹਿ ਗਿਆ ਬਾਕੀ ਹੁਣ?
ਤੇ ਤੁਸੀਂ ਮੇਰੇ ਨਾਲ ਕੋਈ ਨਿਬੇੜਦੇ ਤੇ ਫੇਰ ਹੀ ਕਰਦੇ ਨਾ ਕੁਛ।
ਧੀ ਤੇਰੀ ਘਰ ਸਾਡੇ ਹੁੰਦੀ ਤੇ ਫੇਰ ਹੀ ਨਿਬੇੜਦੇ, ਫੇਰ ਹੀ ਤਲਾਕ ਹੁੰਦਾ। ਸਾਨੂੰ ਕੀ ਪਤਾ, ਆਪੇ ਕਹਿੰਦੀ ਮੈਂ ਪੈਸੇ ਦੇ ਕੇ ਤੋਰਿਆ, ਸਾਨੂੰ ਕੀ ਪਤਾ ਕਿੱਧਰ ਤੋਰਿਆ ਕਿੱਧਰ ਨਹੀਂ ਤੋਰਿਆ।
ਤੇ ਇੱਥੇ ਤੋਰਦੀ ਹਾਂ, ਅੱਗੇ ਵੀ ਤੇ ਇੱਥੇ ਹੀ ਆਉਂਦੀ ਸੀ, ਹੁਣ ਉਹਨੇ ਕਿੱਥੇ ਚਲ ਜਾਣਾ ਸੀ?
ਆ ਪਤਾ ਕਿੰਨਾ ਕੁ ਤੋਰਦੀ ਸੀ, ਉਹ ਹੀ ਆ, ਮਾਂ ਹੀ ਚੰਗੀ
ਅੱਛਾ।
ਇੰਨੀ ਬਹਿਸਬਾਜ਼ੀ ਨਾਲੋਂ ਜੇ ਚੰਗੇ ਆਪਾਂ ਤਹਿ ਤੱਕ ਜਾਈਏ ਤੇ।
ਸੁਣਾ। ਪੁੱਤ, ਤਹਿ ਤੱਕ ਤਹਿ ਤੱਕ ਪੁਲਿਸ ਨੇ ਸਾਰੀ ਜਾਂਚ ਵਿੱਚ ਕਰ ਲਈ ਆ, ਹੁਣ ਤਹਿ ਤੱਕ ਹੀ ਕੀ ਜਾਣਾ ਆਪਾਂ? ਨਾਲੇ ਚੋਰ ਨਾਲੇ ਚਤਰ, ਸਾਰਾ ਕੁਝ ਪਤਾ ਸੀ ਇਹਨਾਂ ਨੂੰ ਵੀ ਸਾਡੀ ਧੀ ਕੀ ਕਰਦੀ ਕੀ ਨਹੀਂ ਕਰਦੀ, ਤੇ ਹੁਣ ਸੱਚੀ ਹੋਣ ਆ ਗਈ ਸਾਡੇ ਕੋਲ।
ਧੀਏ, ਤਹਿ ਤੱਕ ਤਾਂ ਆਪਾਂ ਗਏ, ਤੂੰ ਗੱਲ ਸਿਆਣੀ ਕਹੀ ਆ ਵੀ ਤਹਿ ਤੱਕ ਜਾਣਾ ਚਾਹੀਦਾ, ਤਹਿ ਤੱਕ ਗਈ ਆ, ਪਰ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਹੈਗਾ।
ਇਨਸਾਫ ਤੇ ਤਦ ਹੀ ਮਿਲੇ ਨਾ ਇਹਦੀ ਧੀ ਹੋਵੇ, ਤੇ ਧੀ ਸੱਚ ਚੰਗੀ ਹੁੰਦੀ ਤੇ ਫੇਰ ਹੀ ਮਿਲਦਾ। ਇਹਨੇ ਸਾਨੂੰ ਥਾਣੇ ਵਾੜ ਛੱਡਿਆ, ਕਿੰਨੇ ਦਿਨ ਸਾਨੂੰ ਜੇਲ੍ਹ 'ਚ ਰੱਖਿਆ, ਇੰਨਾ ਪਤਾ ਇਹਨੂੰ, ਤੇ ਅਜੇ ਇਹਨੂੰ ਇਨਸਾਫ ਨਹੀਂ ਮਿਲਿਆ ਹਨਾ। ਪੁੱਤ, ਇਹ ਤਾਂ ਗੱਲ ਮੇਰੀ ਗੱਲ ਨੂੰ ਸੁਣ ਚੱਜ ਨਾਲ, ਸਾਡਾ ਟਾਈਮ ਹੈ ਨਹੀਂ ਆ, ਮਿਸਤਰੀ ਸਾਡੇ ਡਏ ਆ, ਇਹਨੂੰ ਕਹਿ ਆਪਣੇ ਘਰ ਜਾ ਜਿਹੜਾ ਕੰਮ ਕਰਨ ਵਾਲਾ ਵਾ।
ਮੰਮੀ, ਮਿਸਤਰੀ ਜ਼ਿਆਦਾ ਜ਼ਰੂਰੀ ਕਿ ਕਿਸੇ ਦੀ ਜਾਨ ਜ਼ਿਆਦਾ ਜ਼ਰੂਰੀ ਆ? ਅਕਸਰ ਨੂੰ ਗਈ ਆ ਜਿੱਥੇ ਉਹਨੂੰ ਜ਼ਮੀਨ ਖਾ ਗਈ ਜਾਂ ਆਸਮਾਨ ਨਿਕਲ ਗਿਆ ਵਾ, ਕਿਤੇ ਨਾ ਕਿਤੇ ਤਾਂ ਹੈ ਹੀ ਆ ਨਾ। ਤੇ ਉਹਦਾ ਮੰਮੀ ਪਤਾ ਕਰਕੇ ਹੀ ਰਹਿਣਾ ਵਾ। ਜਿੰਨਾ ਚਿਰ ਉਹਦਾ ਪਤਾ ਨਾ ਕਰਾਂਗੇ, ਨਾ ਇਹਨੂੰ ਠੰਡ ਪੈਣੀ ਆ ਤੇ ਨਾ ਸਾਨੂੰ ਪੈਣੀ ਆ।
ਪੁੱਤ, ਸਾਨੂੰ ਲਿੰਕ ਨਹੀਂ ਉਹਦੇ ਨਾਲ ਕੋਈ ਵੀ, ਜਦੋਂ ਸਾਡੇ ਘਰੋਂ ਹੀ ਚਲ ਗਈ, ਤੋਰੀ ਇਹਨੇ ਆਪ ਆ, ਇਹਨੂੰ ਪਤਾ ਹੋਵੇ, ਫਿਰ ਅਸੀਂ ਇੱਥੇ ਕੇਸ ਕਰੀਏ ਹੁਣ ਫਿਰ।
ਮੰਮੀ, ਕਾਨੂੰਨ ਬੜਾ ਕੁਝ ਜਾਣਦਾ ਵਾ। ਤੁਹਾਨੂੰ ਵੀ ਅਗਲੇ ਇਹ ਗੱਲ 'ਚ ਰੱਟੇ ਕਰ ਸਕਦੇ ਆ ਕਿ ਤੁਸੀਂ ਪਹਿਲੇ ਨਾਲ ਨਹੀਂ ਨਿਬੇੜਿਆ ਤੇ ਤੁਸੀਂ ਦੂਜੇ ਥਾਂ ਕਿੱਦਾਂ ਵਿਆਹ ਲਿਆ?
ਹਾਏ, ਬਾਹਰ ਪਤਾ ਨਹੀਂ ਕੀ ਬਣ ਡਿਆ ਈ ਓ। ਇੱਕ ਤੇ ਮੇਰਾ ਦਿਲ ਕਰਨ ਡਿਆ ਵਾ ਵੀ ਬਾਹਰ ਜਾ ਕੇ ਤੇ ਵੇਖਾਂ, ਪਰ ਦੀਦੀ ਤੇ ਮਨਾ ਕਰਕੇ ਗਈ ਆ, ਨਾਲੇ ਅਗਲੀ ਬਾਹਰ ਕੁੰਡਾ ਹੀ ਲਾ ਗਈ ਆ।
ਦੀਦੀ ਦੀ ਗੱਲ ਵੀ ਸਹੀ ਸੀ ਵੀ ਜੇ ਇਦਾਂ ਉਹਦੀ ਮਾਂ ਦੇ ਸਾਹਮਣੇ ਗਈ ਤੇ ਅਗਲੀ ਤੇ ਕੀ ਬੀਤੂਗੀ। ਚੱਲ ਕੋਈ ਨਹੀਂ, ਆਪੇ ਆਣ ਕੇ ਦੀਦੀ ਨੇ ਮੈਨੂੰ ਦੱਸ ਹੀ ਦੇਣਾ ਵਾ ਕੀ ਗੱਲ ਹੋਈ ਬਾਹਰ ਕੀ ਨਹੀਂ। ਪਰ ਜਿੰਨਾ ਤੱਕ ਪਤਾ ਨਹੀਂ ਨਾ ਲੱਗਣ ਡਿਆ, ਉਹਨਾਂ ਤੱਕ ਧਿਆਨ ਤੇ ਮੇਰਾ ਬਾਹਰ ਹੀ ਆ ਵੀ ਬਾਹਰ ਪਤਾ ਨਹੀਂ ਕੀ ਬਣ ਡਿਆ ਵਾ ਹੁਣ।
ਮੈਂ ਤੇ ਇਕੱਲਾ ਸੋਚੀ ਜਾਣ ਡਿਆ ਵਾਂ ਯਾਰ, ਮੈਂ ਏਡੇ ਏਡੇ ਤਗੜੇ ਕੰਮ ਕਰ ਲਏ ਆ ਸਾਬੀ ਤੋਂ ਯਾਰ, ਉਦੋਂ ਦੀ ਕੋਈ ਦੱਸ ਧੁੱਖ ਨਹੀਂ ਨਿਕਲੀ ਕਿਤੇ, ਆਪਾਂ ਪਿਸਕ ਨਹੀਂ ਨਿਕਲਣ ਦਿੱਤੀ। ਹੋਰ ਮੇਰੇ ਦਿਮਾਗ ਨੂੰ ਕੀ ਹੋ ਗਿਆ ਵਾ? ਕਾਹਤੋਂ ਮੇਰੀ ਬੁੱਧੀ ਭ੍ਰਿਸ਼ਟ ਹੋ ਗਈ ਆ? ਕੋਈ ਚੰਗੀ ਗੱਲ ਸੁੱਝਣ ਹੀ ਨਹੀਂ ਡਈ, ਕੋਈ ਸੁੱਝਣ ਨਹੀਂ ਡਿਆ ਵੀ ਮੈਂ ਕੀ ਕਰਾਂ। ਮਾਤਾ ਵੀ ਉਹਦੇ ਨਾਲ ਲੜ ਡਈ ਹੋਣੀ, ਬਹਿਸ ਬਸਾਈ ਕਰਨ ਡਈ ਹੋਣੀ, ਤੇ ਬਹਿਸ ਬਸਾਈ ਚ ਕਿਤੇ ਹੱਥੋਂ ਪਾਈ ਨਾ ਹੋ ਜਾਣ। ਡਰ ਮੈਨੂੰ ਓਨਾ ਮਾਤਾ ਦਾ ਨਹੀਂ ਆਈਦਾ, ਸੱਸ ਮੇਰੀ ਦਾ, ਜਿੰਨਾ ਡਰ ਮੈਨੂੰ ਪੰਮ ਦਾ ਵਾ। ਇਹਨੇ ਸੌ ਸਵਾਲ ਜਵਾਬ ਕਰਨੇ ਆ, ਸਾਰੀਆਂ ਗੱਲਾਂ ਪੁੱਛਣੀਆਂ, ਕਿਤੇ ਹੋਰ ਨਾ ਹੋਵੇ ਫੜ ਕੇ ਪੰਮ ਹੀ ਸਾਡੇ ਵਿਰੁੱਧ ਹੋ ਜੇ ਤੇ ਉਧਰੋਂ ਹੋ ਕੇ ਤੁਰ ਪਏ ਮਾਤਾ ਨਾਲ ਤੇ ਸਿਆਪਾ ਨਵਾਂ ਖੜਾ ਹੋ ਜੇ ਯਾਰ।
ਪੁੱਤ, ਨਿਬੜ ਗਿਆ ਸੀ ਸਾਰਾ ਕੁਝ ਪੁੱਤ, ਇਹ ਜਾਣ ਕੇ ਬਈ ਮਿੱਟੀ ਪੁ- ਪੁੱਟਣ ਆਏ ਹੁਣ।
ਜੇ ਨਿਬੜਿਆ ਹੋਵੇ ਤੇ ਬਈ ਮਿੱਟੀ ਪੁੱਟਣ ਦੇ ਸ਼ਦਾਈ ਥੋੜੇ ਕਿ ਬਈ ਮਿੱਟੀ ਪੁੱਟਣ ਦੇ, ਉਹ ਤਾਂ ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਕਰਨ ਦੇ ਆ। ਤੇ ਜੇ ਆਪਾਂ ਇਹ ਚੀਜ਼ ਦਾ ਪਤਾ ਕਰ ਲਾਂਗੇ, ਤੁਹਾਨੂੰ ਕਾਹਦੀ ਤੰਗੀ ਆ? ਨਾਲੇ ਉਹਨਾਂ ਦੀ ਟੈਨਸ਼ਨ ਮੁੱਕ ਜੂ, ਨਾਲੇ ਆਪਣੀ ਮੁੱਕ ਜੂਗੀ।
ਪੁੱਤ, ਮੇਰੀ ਸੁਣ ਗੱਲ, ਤੂੰ ਐ ਘਰ ਦੀ ਧੀ ਆ, ਤੂੰ ਸਾਡਾ ਸਾਥ ਦੇਣਾ ਕਿ ਉਹਦਾ ਦੇਣਾ ਵਾ?
ਤਾਈਓ ਤਾਂ ਮੈਂ ਕਹਿਣ ਡਈ ਆ, ਜੇ ਇਸ ਘਰ ਦੀ ਧੀ ਆ, ਮੈਨੂੰ ਦੁੱਖ ਵਾ, ਤਾਈਓ ਮੈਂ ਇਹ ਗੱਲ ਕਰਨ ਡਈ ਆ, ਕਿਉਂਕਿ ਮੈਨੂੰ ਵੀ ਤਾਂ ਉਹਨਾਂ ਦੁੱਖ ਵਾ ਨਾ। ਜੇ ਕੱਲ ਨੂੰ ਕੋਈ ਗੱਲ ਹੁੰਦੀ ਆ, ਉਹ ਇਕੱਲੇ ਥੋੜੇ ਜ਼ਿੰਮੇਵਾਰ ਆ, ਆਪਾਂ ਵੀ ਤਾਂ ਓਨੇ ਜ਼ਿੰਮੇਵਾਰ ਵਾ।
ਪੁੱਤ, ਕੋਈ ਗੱਲਬਾਤ ਨਹੀਂ ਹੋਣੀ, ਇੰਨੇ ਚਿਰ ਦੀ ਨਹੀਂ ਹੋਈ ਕੋਈ ਗੱਲਬਾਤ। ਜਦੋਂ ਸਾਰਾ ਕੁਝ ਪਤਾ ਹੀ ਇਹਨਾਂ ਨੂੰ ਤੇ ਫਿਰ ਉਦੋਂ ਦੇ ਕਿਉਂ ਨਾ ਆਏ?
ਤੁਸੀਂ ਚੁੱਪ ਕਰ ਜਾਓ। ਆਂਟੀ ਜਿਹੜੀ ਗੱਲ ਕਹਿਣ ਡਏ, ਮੈਂ ਆਂਟੀ ਦੀ ਗੱਲ ਦੇ ਨਾਲ ਸਹਿਮਤ ਆ। ਆਂਟੀ, ਤੁਸੀਂ ਜਿੱਦਾਂ ਪੈਰਵਾਈ ਕਰਨੀ, ਜੋ ਪਤਾ ਕਰਨਾ ਵਾ ਨਾ, ਮੈਂ ਤੁਹਾਡੇ ਨਾਲ ਵਾ, ਤੁਸੀਂ ਚੱਲੋ, ਜਿਹੜਾ ਕੰਮ ਕਰਨਾ ਉਹ ਮੈਂ ਤੁਹਾਡੇ ਨਾਲ ਕਰੂੰਗੀ।
ਪੁੱਤ, ਮੇਰੀ ਸੁਣ ਗੱਲ, ਪਤਾ ਕਰਾਂਗੇ, ਇਹ ਨਹੀਂ ਪਤਾ ਨਹੀਂ ਕਰਾਂਗੇ, ਬਸ ਪਤਾ ਥੋੜਾ ਜਿਹਾ ਹੌਸਲੇ ਨਾਲ ਕਰਾਂਗੇ। ਤੂੰ ਤੇ ਕਾਹਲੀ ਨਾ ਪਿਆ ਮੇਰਾ ਪੁੱਤ, ਏਡੀ ਛੇਤੀ ਗੱਲਾਂ ਦੇ ਵਿੱਚ ਨਹੀਂ ਆਈਦਾ।
ਭੈਣ ਜੀ, ਇਹੋ ਗੱਲ ਜਿਹੜੀ ਤੁਸੀਂ ਆਪਣੀ ਧੀ ਨਾਲ ਕਰਦੇ ਸੀ, ਇਹੋ ਤੁਸੀਂ ਮੇਰੇ ਨਾਲ ਕਰਦੇ ਹੈਂ? ਮੈਨੂੰ ਕਿਹੜਾ ਠੰਡਾ ਕੱਟਣ ਡਿਆ ਸੀ? ਇਹੋ ਕੰਮ ਤੁਹਾਡੀ ਧੀ ਨਾਲ ਹੋਇਆ ਹੁੰਦਾ ਤਾਂ ਤੁਸੀਂ ਚੈਨ ਚੈਨ ਨਾਲ ਘਰ ਬਹਿੰਦੇ ਆਪਣੇ।
ਧੀ ਨੂੰ ਅਕਲ ਦਿੱਤੀ, ਧੀ ਕਿੱਦਾਂ ਕਰ ਲੈਂਦੀ ਏਦਾਂ ਦਾ ਕੰਮ? ਧੀ ਤੂੰ ਹੀ ਅਕਲ ਦਿੱਤੀ ਹੁੰਦੀ ਤੇ ਧੀ ਨਾਲ ਏਦਾਂ ਦਾ ਕੰਮ ਹੁੰਦਾ ਹੀ ਨਾ। ਕੀ ਪਤਾ ਸਾਨੂੰ ਧੀ ਤੇਰੀ ਕਿੱਥੇ ਗਈ, ਕਿੱਥੇ ਨਹੀਂ ਗਈ। ਤੇ ਬਾਕੀ ਗੱਲ ਮੈਂ ਗੱਲ ਹੱਥ ਜੋੜਦੀਆਂ ਹੀ, ਪਤਾ ਕਰ ਲਾਂਗੇ, ਪਤਾ ਕਰਕੇ ਤੁਹਾਨੂੰ ਦੱਸ ਦਾਂਗੇ, ਕਰਾਂਗੇ ਤੁਹਾਡੀ ਮਦਦ। ਕਹਿਣ ਡਈ ਆ ਨਾ, ਤੁਸੀਂ ਹੁਣ ਜਾਓ ਆਪਣੇ ਘਰ, ਇੰਨੀ ਕੁ ਮਿਹਰਬਾਨੀ ਕਰੋ।
ਨਹੀਂ ਹਾਂ, ਤੁਸੀਂ ਕਿੱਦਾਂ ਬੋਲਣ ਡੇ ਹੋ? ਕਿੱਦਾਂ ਕੋਈ ਹੱਥ ਜੋੜਦਾ ਕਿਸੇ ਤੇ ਗਾੜੀ? ਅਗਲੀ ਆਣ ਕੇ ਆਪਣੀ ਧੀ ਦੇ ਰੋਣੇ ਰੋਣ ਡਈ ਆ ਤੇ ਤੁਹਾਡੀਆਂ ਆਹੀ ਗੱਲਾਂ ਰਹਿ ਗਈਆਂ, ਤੁਸੀਂ ਹੱਥ ਜੋੜ ਕੇ ਟਾਲ ਦੇਣ ਲੱਗੇ ਹੋ। ਜੇ ਤੁਸੀਂ ਉਹਨਾਂ ਨੂੰ ਪਿਆਰ ਨਾਲ ਹੌਸਲਾ ਦੇਣਾ ਵਾ ਤੇ ਫਿਰ ਕੀ ਹੋ ਜੇ?
ਪੁੱਤ, ਇਹੀ ਗੱਲ ਤੇ ਮੈਂ ਕਹਿਣ ਡਈ ਆ ਵੀ ਪਤਾ ਕਰਕੇ ਤੈਨੂੰ ਦੱਸ ਦਵਾਂਗੇ, ਹੋਰ ਆਪਾਂ ਇਹਦੇ ਲਈ ਵੱਧ ਹੋਰ ਕੀ ਕਰ ਸਕਦੇ ਆ?
ਇੰਨੇ ਚਿਰ ਜਿਹੜੇ ਤੁਸੀਂ ਪਤਾ ਕੀਤਾ ਤੇ ਹੁਣ ਤੁਸੀਂ ਪਤਾ ਸਵਾਹ ਕਰਨਾ ਵਾ, ਉਹਨੇ ਸਾਡੇ ਨਾਲ ਲੱਗਣਾ ਵਾ, ਜਿਹੜੇ ਕੰਮ ਉਹ ਕਹਿਣਗੇ ਨਾ ਉੱਥੇ ਤੱਕ ਜਾਣਾ ਵਾ। ਆਂਟੀ, ਮੈਨੂੰ ਤੇ ਏਡੀ ਤੁਹਾਡੀ ਚਲੋ ਭੈਣ ਭਰਾਵਾਂ ਦੀ ਜਾਣਕਾਰੀ ਨਹੀਂ ਹੈਗੀ, ਤੁਸੀਂ ਮੈਨੂੰ ਨਿੱਕੀ ਨਿੱਕੀ ਗੱਲ ਦੱਸੋ ਤੇ ਮੈਂ ਪੂਰੀ ਤਹਿ ਤੱਕ ਜਾਊਂਗੀ। ਜੇ ਤੁਹਾਡੀ ਧੀ ਠੀਕ ਠਾਕ ਹੈ ਨਾ ਤੇ ਉਹ ਤੁਹਾਡੇ ਕੋਲ ਠੀਕ ਠਾਕ ਹੀ ਪਹੁੰਚੂਗੀ।
ਪੁੱਤ, ਮੈਂ ਇਕੱਲੀ ਹੈਗੀ, ਮੇਰੇ ਨਾਲ ਕੋਈ ਤੁਰਨ ਵਾਲਾ ਨਹੀਂ ਹੈਗਾ।
ਤੁਹਾਡੇ ਨਾਲ ਆਪਾਂ ਤੁਰਨ ਵਾਲੇ, ਜਦੋਂ ਮੈਂ ਤੁਹਾਨੂੰ ਕਹਿਣ ਡਈ ਆ।
ਤੂੰ ਮੇਰਾ ਸਾ- ਤੂੰ ਮੇਰਾ ਸਾਥ ਦੇ ਤੇ ਮੇਰੀ ਧੀ ਦਾ ਪਤਾ ਕਰਕੇ ਤੇ ਮੈਨੂੰ ਦੱਸ ਦੇ ਤੇ ਮੈਂ ਚੱਲ ਜੂੰਗੀ ਇੱਥੋਂ।
ਕੋਈ ਗੱਲ ਨਹੀਂ, ਤੁਸੀਂ ਬਹੁਤ ਤੁਸੀਂ ਨਾ ਖਪੋ ਨਾ, ਮੈਂ ਪਾਣੀ ਪੂਣੀ ਨਾ ਨਹੀਂ, ਪਾਣੀ ਦੇ ਘੁੱਟ ਪੀਓ। ਕਿਤੇ ਇਹ ਨਹੀਂ ਤੁਸੀਂ ਪੁੱਛਿਆ ਕਿ ਉਹ ਆਏ, ਕੋਈ ਪਾਣੀ ਕੋਈ ਚਾਹ ਨੂੰ ਪੁੱਛੀਏ।
ਪੁੱਤ, ਮੇਰੀ ਸੁਣ ਗੱਲ ਇੱਕ ਮਿੰਟ, ਗਾ ਹੌਸਲੇ ਨਾਲ ਸੁਣ ਮੇਰਾ ਪੁੱਤ। ਜਦੋਂ ਮੈਂ ਕਹਿਣ ਡਈ ਵੀ ਅਸੀਂ ਪਤਾ ਕਰਕੇ ਦੱਸ ਦਾਂਗੇ, ਉਹਨਾਂ ਨੂੰ ਜਾਣ ਦੇ, ਇੱਥੇ ਬਹਿ ਕੇ ਕਰਨਾ ਵੀ ਕੀ ਇਹਨਾਂ? ਤੇ ਮੇਰੀ ਗੱਲ ਤੇ ਗੌਰ ਕਰ ਥੋੜਾ ਬਹੁਤਾ।
ਕਿਸੇ ਦੇ ਘਰ ਸੱਤ ਬਗਾਨਾ ਵੀ ਆਇਆ ਹੋਵੇ ਤੇ ਲੋਕੀ ਚਾਹ ਪਾਣੀ ਪੁੱਛਦੇ ਆ, ਤੁਹਾਡੇ ਤੇ ਮੱਥੇ ਤੋਂ ਤੀੜੀਆਂ ਨਹੀਂ ਜਾਂਦੀਆਂ। ਜੇ ਕਹੋ ਸਾਬੀ ਆ ਤੇ ਉਹ ਪਤਾ ਨਹੀਂ ਕਿੱਥੇ ਨਿਕਲਿਆ ਵਾ। ਕਮ ਸੇ ਕਮ ਬੰਦਾ ਘਰ ਤੇ ਆਵੇ, ਬੰਦਾ ਭੈਣ ਭਰਾ ਦੇ ਲਾਗੇ ਤੇ ਬਵੇ। ਸੌ ਗੱਲ ਹੁੰਦੀ, ਬੰਦਾ ਹੀਲਾ ਵਸੀਲਾ ਕਰਦਾ ਵਾ। ਜਵਾਈ ਪੁੱਤਾਂ ਦੇ ਬਰੋਬਰ ਹੁੰਦੇ ਆ, ਭਾਵੇਂ ਚਲੋ ਉਹਦੀ ਧੀ ਰਹੀ ਜਾਂ ਨਹੀਂ ਰਹੀ, ਆਣ ਕੇ ਬੰਦਾ ਹੌਸਲਾ ਦੇਵੇ ਤੇ ਬੜੀ ਚੀਜ਼ ਹੁੰਦਾ ਵਾ। ਜਾਓ ਪਾਣੀ ਘੁੱਟ ਲਿਆ ਦਿਓ ਜਾ ਕੇ ਉਹਨਾਂ ਨੂੰ, ਪਾਣੀ ਪੀ ਲੈਣ ਉਹ। ਆਂਟੀ, ਮੇਰੀ ਗੱਲ ਸੁਣੋ, ਤੁਸੀਂ ਆਪਣੇ ਦਿਮਾਗ ਤੇ ਟੈਨਸ਼ਨ ਕੋਈ ਨਾ ਲਓ। ਮੈਨੂੰ ਜਿਹੜੀ ਗੱਲ ਇਹਨਾਂ ਨੇ ਦੱਸੀ ਨਾ, ਮੈਨੂੰ ਉਹ ਗੱਲ ਪਤਾ ਵਾ। ਤੇ ਜੇ ਹੁਣ ਇਹ ਗੱਲ ਦੀ ਤਹਿ ਆ ਗਈ ਹੈ ਨਾ, ਤੇ ਸਿੰਮੀ ਭਾਬੀ ਦਾ ਸਾਰਾ ਪਤਾ ਮੈਂ ਲਵਾ ਕੇ ਰਹੂੰਗੀ। ਬਸ ਤੁਸੀਂ ਆਪਣੇ ਦਿਮਾਗ ਤੇ ਕੋਈ ਟੈਨਸ਼ਨ ਨਹੀਂ ਲੈਣੀ।
ਠੀਕ ਆ ਪੁੱਤ, ਜੇ ਤੇਰਾ ਸਾਥ ਮੈਨੂੰ ਮਿਲਦਾ ਤੇ ਮੈਨੂੰ ਹੋਰ ਕੀ ਚਾਹੀਦਾ ਵਾ? ਮੈਂ ਤੇ ਇਹੋ ਕਲਪਣ ਡਈ ਆ ਕਿ ਮੇਰੀ ਧੀ ਦਾ ਪਤਾ ਲੱਗ ਜੇ, ਤੇ ਜੇ ਹੁਣ ਤੂੰ ਮੇਰੇ ਨਾਲ ਸਾਥ ਤੁਰੀ ਆ ਨਾ ਤੇ ਮੇਰੇ ਨਾਲ ਤੁਰ ਤੇ ਮੇਰੀ ਧੀ ਦੇ ਦੋ ਤੇ ਮੈਂ ਆਪਣੇ ਘਰ ਚਲ ਜਾਨੀ ਲੈ ਕੇ।
ਤੁਸੀਂ ਟੈਨਸ਼ਨ ਨਾ ਲਓ, ਜਿੰਨੀ ਉਹ ਤੁਹਾਡੀ ਧੀ ਨਾ, ਉਹ ਘਰ ਦੀ ਨੂੰਹ ਵੀ। ਮੈਨੂੰ ਤੇ ਆਹ ਚੀਜ਼ਾਂ ਦਾ ਪਤਾ ਹੀ ਨਹੀਂ ਕਿ ਪਹਿਲਾਂ ਨਿਬੇੜਨ ਨਿਬੇੜਨ ਤੋਂ ਬਾਅਦ ਚ ਦੂਜੇ ਘਰ ਵਸਾਉਂਦੇ ਪੈਣ ਡੇ ਆ। ਉਹ ਜਿਹੜੀ ਖੁਦੜੀ ਵਿਚਾਰੀ ਆਈ ਨਾ, ਉਹਦਾ ਤੇ ਕੋਈ ਕਸੂਰ ਹੀ ਨਹੀਂ, ਉਹ ਤੇ ਇੱਕ ਹਿਸਾਬ ਦੀ ਗਾਊਂ ਆ।
ਇਹਨਾਂ ਨੇ
ਆ ਲਓ ਪਾਣੀ।
ਪੀਓ ਪਾਣੀ। ਮੰਮੀ, ਪਾਣੀ ਤੇ ਘੁੱਟ ਪਿਆਲਤਾ ਵਾ ਨਾ, ਜਾਂ ਹੁਣ ਚਾਹ ਘੁੱਟ ਬਣਾ ਲਓ, ਚਾਹ ਰਹਿਣ ਤੋਂ ਰੋਟੀ ਬਣਾ ਲਓ ਤੁਸੀਂ। ਸਵੇਰ ਦੇ ਉਹ ਕੌਣ ਦੇ ਆਏ ਆ ਤੇ ਭੁੱਖ ਨਾਲ ਦੀ ਜਾਨ ਨਿਕਲਣ ਡਈ ਹੋਣੀ, ਢਿੱਡ ਤੇ ਉਹ ਨਾਲ ਹੀ ਲੈ ਕੇ ਆਏ ਆ ਨਾ। ਜਾਂ ਲਾ ਲਓ ਦੋ ਫੁਲਕੇ।
ਚੱਲ ਲਾ ਲੈਨੀ ਆ।
ਚੱਲ ਪੁੱਤ, ਤੂੰ ਮੈਨੂੰ ਹੌਸਲਾ ਜਿਹਾ ਦਿੱਤਾ ਤੇ ਮੈਨੂੰ ਬੜੀ ਆਸ ਜੀ ਹੋ ਗਈ ਆ ਕਿ ਮੇਰੀ ਧੀ ਦਾ ਪਤਾ ਲੱਗ ਜਾਊਗਾ। ਹੈਂ, ਤੂੰ ਮੇਰਾ ਸਾਥ ਦੇਵੇਂ ਨਾ ਤੇ ਮੈਨੂੰ ਸਾਰਾ ਹੀ ਪਤਾ ਲੱਗ ਜਾਏ ਕਿ ਮੇਰੀ ਧੀ ਜਿਹੜੀ ਆ ਵੀ ਕਿੱਥੇ ਆ ਤੇ ਕਿੱਥੇ ਨਹੀਂ।
ਆਂਟੀ, ਤੁਸੀਂ ਇਹ ਗੱਲ ਕਰਕੇ ਬਾਰ-ਬਾਰ ਸ਼ਰਮਿੰਦਾ ਸਾਨੂੰ ਕਿਉਂ ਕਰਨ ਡੇ ਹੋ?
ਮੈਨੂੰ
ਮੈਂ ਤੁਹਾਨੂੰ ਕਹਿਣ ਡਈ ਨਾ ਕਿ ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ, ਨਾਲੇ ਇਹ ਸਾਥ ਕਿਉਂ ਨਾ ਦੇਵਾਂਗੇ?
ਹੂੰ
ਤੁਸੀਂ ਕਿਹੜੇ ਸਾਡੇ ਕੋਈ ਬਗਾਨੇ ਹੀ ਹੋ। ਆਹ ਗੱਲਾਂ ਦਾ ਮੈਨੂੰ ਪਤਾ ਹੁੰਦਾ ਨਾ ਤੇ ਅੱਜ ਨੂੰ ਸਿੰਮੀ ਭਾਬੀ ਦਾ ਸਾਰਾ ਪਤਾ ਹੋਣਾ ਸੀ।
ਹੂੰ
ਜਿਹੜੇ ਹਿਸਾਬ ਨਾਲ ਇਹਨਾਂ ਨੇ ਮੈਨੂੰ ਗੱਲਾਂ ਦੱਸੀਆਂ, ਮੈਨੂੰ ਤੇ ਉਹ ਹਿਸਾਬ ਨਾਲ ਪਤਾ ਹੈ ਨਾ। ਬਾਕੀ ਤੁਸੀਂ ਟੈਨਸ਼ਨ ਨਾ ਲਓ ਵੀ। ਤੇ ਤੁਸੀਂ ਮੈਨੂੰ ਇਹ ਦੱਸੋ ਕਿ ਸਾਬੀ ਵੀਰ ਮਿਲਿਆ ਤੁਹਾਨੂੰ?
ਹਾਂ, ਮੈਨੂੰ ਮਿਲਿਆ ਸੀ ਬੂਹੇ 'ਚ, ਉਹ ਵੀ ਨੀ ਮੈਨੂੰ ਚੱਜ ਨਾਲ ਬੋਲਿਆ, ਉਹ ਵੀ ਆਪਣੀ ਮਾਂ ਦੇ ਵੱਲ ਆ ਗਿਆ ਸੀ।
ਅੱਛਾ।
ਜਿੱਦਾਂ ਉਹਦੀ ਮਾਂ ਲੜਦੀ ਨਾ, ਉਦਾਂ ਹੀ ਮੇਰੇ ਨਾਲ ਲੜਦਾ ਲੜਦਾ ਆ ਗਿਆ। ਉਹਨੇ ਮੈਨੂੰ ਕੋਈ ਗੱਲ ਨਹੀਂ ਦੱਸੀ, ਮੈਂ ਪੁੱਛਦੀ ਰਹਿ ਗਈ ਪਰ ਮੈਨੂੰ ਉਹਨੇ ਪੁੱਤ ਕੁਛ ਨਹੀਂ ਦੱਸਿਆ।
ਹੁਣ ਆਂਟੀ ਸਮਝ ਨਹੀਂ ਨਾ ਆਉਣ ਡਈ, ਉਹ ਜਿਹੜੀਆਂ ਗੱਲਾਂ ਮੈਨੂੰ ਦੱਸਦਾ, ਜੇ ਤੇ ਮੈਂ ਉਹ ਗੱਲਾਂ ਤੇ ਆ ਜਾਂਦੀ ਤੇ ਮੈਨੂੰ ਤਾਂ ਯਕੀਨ ਨਹੀਂ ਆਉਣ ਡਿਆ। ਤੇ ਬਾਕੀ ਕੋਈ ਗੱਲ ਨਹੀਂ, ਇੱਥੇ ਬਾਹਰ ਕਿਤੇ ਹੋਣਾ, ਮੈਂ ਵੇਹਨੀ ਆ। ਤੁਸੀਂ ਇੱਥੇ ਬਹੋ, ਨਾਲੇ ਰੈਸਟ ਕਰ ਲਓ ਘੜੀ।
ਚਲੋ ਕੋਈ ਗੱਲ ਨਹੀਂ।
ਕਦੋਂ ਤੋਂ ਤੁਸੀਂ ਆਣ ਕੇ ਬੈਠੇ ਹੋ, ਥੱਕ ਗਏ ਹੋ, ਘੜੀ ਰੈਸਟ ਕਰ ਲਓ। ਮੰਮੀ ਲਿਆਂਦੀ ਹੈ ਰੋਟੀ ਤੁਹਾਡੇ ਵਾਸਤੇ ਬਣਾ ਕੇ, ਤੇ ਮੈਂ ਹੁਣੇ ਸਾਬੀ ਵੀਰ ਨੂੰ ਆਵਾਜ਼ ਮਾਰ ਕੇ ਲਿਆਉਣੀ ਆ।
ਠੀਕ ਆ।
ਤੁਸੀਂ ਟੈਨਸ਼ਨ ਨਾ ਲਓ ਵੀ ਤੁਸੀਂ ਧੀ ਦੇ ਕੇ ਪੁੱਤ ਲਿਆ ਨਾ, ਭਾਵੇਂ ਜੋ ਮਰਜ਼ੀ ਇਹਨਾਂ ਨੇ ਕਰ ਲਿਆ ਵਾ, ਤੁਹਾਡੀ ਧੀ ਤੁਹਾਨੂੰ ਨਾ ਸਹੀ ਸਲਾਮਤ ਹੀ ਮਿਲੂਗੀ।
ਠੀਕ ਆ।
ਹਾਂ, ਕੋਈ ਨਹੀਂ, ਆ ਗਈ ਮੈਂ।
ਆ ਧੀ ਨੇ ਮੇਰਾ ਵਾਹਵਾ ਸਾਥ ਦਿੱਤਾ ਵਾ, ਹੁਣ ਮੈਨੂੰ ਪਤਾ ਲੱਗ ਜੂਗਾ ਕਿ ਮੇਰੀ ਸਿੰਮੀ ਕਿੱਥੇ ਆ।
ਕੀ ਕਰਾਂ, ਆ ਕੁੜੀ ਜਿਹੜੀ ਨਾ ਇਹ ਪਤਾ ਨਹੀਂ ਆ ਕਿੱਦਾਂ ਗਈ ਏ ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਕਿ ਪਹਿਲਾਂ ਤੇ ਇਹਨੂੰ ਕੋਈ ਜਾਣਕਾਰੀ ਦਿੰਦਾ ਰਿਹਾ ਵਾ ਤੇ ਹੁਣ ਆ ਨਵਾਂ ਹੀ ਸਿਆਪਾ ਪੈ ਗਿਆ ਵਾ। ਇਹ ਸਗਾਤ ਪਤਾ ਨਹੀਂ ਕਿੱਥੋਂ ਆ ਗਈ। ਕਿੱਦਾਂ ਆਂਦੀ ਤਹਿ ਤੱਕ ਜਾਵਾਂਗੇ, ਤਹਿ ਤੱਕ ਤੇ ਐ ਆਖਣ ਡਈ ਜਿੱਦਾਂ ਵਕੀਲਣੀ ਲੱਗੀ ਹੁੰਦੀ। ਇੰਨੇ ਚਿਰ ਦੀ ਨਹੀਂ ਤਹਿ ਤੱਕ ਗਈ ਤੇ ਹੁਣ ਤਹਿ ਤੱਕ ਕਿੱਦਾਂ ਚੱਲ ਜੂਗੀ? ਮਗਰੋਂ ਤੋੜੀ ਕਹਿਤਾ ਮੰਮੀ ਤੇ ਐ ਜਿੱਦਾਂ ਨੌਕਰਾਣੀ ਬਣਾਇਆ, ਮੰਮੀ ਚਾਹ ਲੈ ਆ, ਮੰਮੀ ਰੋਟੀ ਲੈ ਆ, ਰੋਟੀਆਂ ਪਕਾ ਪਕਾ ਦਵਾਂ। ਇਹ ਮੇਰੀ ਲੈ ਕੇ ਆਈ ਨਾ ਸ਼ਗਨ ਲੈ ਕੇ ਆਈ ਆ। ਬੜੇ ਸੋਹਣੇ ਕੰਮ ਕੀਤੇ ਮੇਰੇ ਨਾਲ ਨਾ, ਰੋਟੀਆਂ ਬਣਾ ਬਣਾ ਦਵਾਂ ਇਹਨੂੰ। ਹੈ ਕਿੱਦਾਂ ਦੀ ਪਹਿਲਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਰਾਂ ਕੀ ਇਹਦਾ। ਜੇ ਕਿਤੇ ਕੱਲੀ ਹੁੰਦੀ ਨਾ ਤਾਂ ਮੈਂ ਤਾਂ ਧੱਕੇ ਮਾਰ ਮਾਰ ਕੱਢ ਦੇਣਾ ਸੀ। ਓਨੇ ਚਿਰ ਨੂੰ ਇਹ ਆ ਗਈ, ਜੇ ਇਹ ਨਾ ਨਾ ਆਉਂਦੀ ਫੇਰ ਤੇ ਮੇਰੇ ਕੋਲ ਨਿਕਲ ਹੀ ਜਾਣੀ ਸੀ। ਇਹਨੇ ਹੀ ਰੱਖ ਲਿਆ ਵਾ। ਬਹੁਤ ਔਖਾ ਹੋ ਗਿਆ ਕੁਲਵਿੰਦਰ ਕੌਰੇ, ਹੁਣ ਕਰਨਾ ਕੀ ਆ, ਹੱਲ ਨਹੀਂ ਉਹ ਕੋਈ ਲੱਭਣ ਡਿਆ। ਇੱਕ ਤੇ ਆ ਮੁੰਡਾ ਮੇਰਾ ਨਾ, ਇਹਨੂੰ ਅਕਲ ਨਹੀਂ ਆਉਂਦੀ, ਅੱਧੀ ਉਮਰ ਲੰਘ ਗਈ ਆ, ਪਰ ਨਾ ਬੈਠਾ ਤੇ ਉੱਥੇ ਰਹਿੰਦਾ ਮਿਸਤਰੀਆਂ ਲਾਗੇ, ਪਰ ਨਾ ਸੋਚਦਾ ਨਹੀਂ ਕੁਛ। ਗੇਟ ਖੋਲਣ ਲੱਗਾ ਹਾਂ ਵੇ ਪੁੱਤ ਸ਼ਦਾਈਆ, ਅੱਗੇ ਤੇ ਖਤਾ ਖਾਧੀ ਸੀ ਤੇ ਹੁਣ ਤਾਂ ਨਾ ਖਾਨੋ ਗੇਟ ਨਾ ਖੋਲ ਦੋ ਤੇ ਆਪੇ ਫਿਰ ਤੁਰ ਕੇ ਚੱਲ ਜਾਂਦੀ, ਉੱਥੇ ਖੜਕਾਉਂਦੀ ਰਹਿੰਦੀ ਗੇਟ। ਉੱਥੇ ਕਿੰਨੇ ਖੋਲਣਾ ਸੀ, ਮੋਇਆ ਖੋਲਣਾ ਸੀ। ਕਿੱਡਾ ਆਖਣ ਡਈ ਮੈਂ ਸਿੰਮੀ ਲੱਭ ਕੇ ਆਉਂਗੀ ਤੇ ਦੂਜੀ ਸਾਥ ਦਿੰਨੀ ਮੈਂ ਤੈਨੂੰ। ਉਹ ਸਿੰਮੀ ਹੋਊਗੀ ਤੇ ਲੱਭੋਗੇ, ਲੱਭ ਕੇ ਦੱਸਿਓ ਫਿਰ ਸਿੰਮੀ ਵੀ ਕਿੱਥੋਂ ਲੱਭ ਜਾਂਦੀ ਤੁਹਾਨੂੰ।
ਵਿਚਾਰੀ ਕਿੰਨੀ ਟੈਨਸ਼ਨ ਦੇ ਵਿੱਚ ਪਈ ਆ ਨਾ। ਅਕਸਰ ਨੂੰ ਧੀ ਤੇ ਉਹਦੀ ਗਈ, ਰੋਣਾ ਤੇ ਉਹਨੇ ਹੀ ਆ। ਸੱਚ ਇਹ ਵੀ ਨਹੀਂ ਦੱਸਦੇ ਵੀ ਚਾਵੇਂ ਚੁੱਲ੍ਹੇ ਆ। ਹੁਣ ਪਤਾ ਨਹੀਂ ਕਿੱਥੇ ਦਾ ਕਿੱਥੇ ਨਿਕਲ ਗਿਆ ਈ। ਚੱਲ ਜੇ ਘਰ ਉਹ ਆਈ ਹੈ ਤੇ ਕਮ ਸੇ ਕਮ ਜੇ ਤੈਨੂੰ ਨਹੀਂ ਕੁਛ ਪਤਾ ਤੇ ਤੂੰ ਉਹਨੂੰ ਮਿਲ ਤੇ ਸਹੀ, ਉਹਨੂੰ ਹੌਸਲਾ ਤੇ ਦੇ, ਉਹਦਾ ਮੂੰਹ ਵੇਖਣ ਹੀ ਵਾਲਾ ਵਾ। ਪਰ ਆਂਦੇ ਨਾ ਜਿਹਦੀ ਧੀ ਨਾ ਹੋਵੇ ਉਹਨੂੰ ਪਤਾ ਵਾ। ਇਹਨਾਂ ਨੂੰ ਤਾਂ ਰੱਬ ਨੇ ਧੀਆਂ ਦਿੱਤੀਆਂ, ਪਰ ਇਹਨਾਂ ਨੂੰ ਫਿਰ ਵੀ ਸੰਨਿਆਸ ਨਹੀਂ, ਕਿਸੇ ਧੀ ਦਾ ਦੁੱਖ ਦਾ ਨਹੀਂ ਪਤਾ ਲੱਗਦਾ ਇਹਨਾਂ ਨੂੰ। ਕਿਤੇ ਮਾਸਾ ਜਿੰਨੀ ਅਕਲ ਨਹੀਂ ਹੈਗੀ, ਕਿਤੇ ਰੋਟੀ ਪਾਣੀ ਨਹੀਂ ਪੁੱਛ ਕੇ ਵੇਖਿਆ। ਮਾਤਾ ਦੇ ਤਾਂ ਮੱਥੇ ਤੋਂ ਕਿਤੇ ਤੀੜੀਆਂ ਨਹੀਂ ਜਾਂਦੀਆਂ, ਐਡੀ ਕਿਤੇ ਕਲੈਣੀ ਆ। ਫਿਰ ਕਹਿਣਾ ਮੈਨੂੰ ਕਹਿੰਦੀ ਆ, ਜੀ ਨਹੀਂ ਕਰਦਾ ਮੇਰਾ ਕਹਿਣ ਨੂੰ। ਉਹਨੂੰ ਵੇਖਾਂ ਉਹ ਭਲਾ ਕਿੱਥੇ ਆ, ਇੱਥੇ ਤੇ ਕਿਤੇ ਦਿਖਣ ਨਹੀਂ ਡਿਆ। ਪਰ ਇਹਦੇ ਮੈਂ ਅੱਜ ਪਤਾ ਕਰਕੇ ਹੀ ਰਹਿਣਾ ਵਾ। ਇਹਦਾ ਵੇਖੀ ਅੱਜ ਕੀ ਹਸ਼ਰ ਮੈਂ ਕਰਦੀ ਆ। ਪਹਿਲਾਂ ਇੱਧਰ ਪਤਾ ਕਰਕੇ ਨਾ ਤੇ ਫੇਰ ਹੀ ਦੱਸਦੀ ਆ। ਉੱਧਰ ਤਾਂ ਪਤਾ ਨਹੀਂ ਮੈਂ ਤਹਿਕੀਕਾਤ ਕਰਨੀ ਹੈ ਕਿ ਨਹੀਂ ਕਰਨੀ, ਪਰ ਸਿੰਮੀ ਮੈਂ ਤੁਹਾਡੇ ਮਾਂ ਪੁੱਤਾਂ ਦੇ ਹੱਡਾਂ 'ਚ ਕੱਢਣੀ ਆ।
ਮਾਤਾ ਨਾ ਉਦਾਂ ਕਿਸੇ ਵੇਲੇ ਚੁੱਪ ਚੁੱਪ ਜੀ ਹੋ ਜਾਂਦੀ ਹੈ, ਪਤਾ ਨਹੀਂ ਕੀ ਗੱਲ ਵਾ। ਮੈਂ ਤੇ ਮਾਤਾ ਦੇ ਮੂੰਹ ਤੋਂ ਵੇਖ ਲੈਂਦੀ ਆ, ਕੁੱਖ ਨਾ ਕੁੱਖ ਕਾਲਾ ਮਾਲਾ ਹੈਗਾ ਵਾ। ਜੇ ਕੁੱਖ ਕਾਲਾ ਮਾਲਾ ਨਾ ਨਾ ਹੋਵੇ ਤਾਂ ਮਾਤਾ ਤਾਂ ਕਿਤੇ ਗੱਲ ਨਾ ਕਿਤੇ ਕਰਨ ਦੇਵੇ। ਮਾਤਾ ਡਰੀ ਡਰੀ ਲੱਗਣ ਡਈ ਆ, ਪਰ ਮਾਤਾ ਦੀ ਛੱਡ, ਪਤਾ ਤਾਂ ਮੈਂ ਸਾਬੀ ਕੋਲ ਲਵਾ ਕੇ ਰਹਿਣਾ ਵਾ। ਇਹਦੇ ਹੱਡਾਂ 'ਚ ਕੱਢਣੀ ਮੈਂ ਸਿੰਮੀ, ਵੇਖੀ ਸੀ। ਮੈਨੂੰ ਵੇਖ ਲੈਣ ਦੇ ਹੈ ਕਿੱਥੇ ਆ। ਇੱਥੇ ਤੇ ਹੈ ਨਹੀਂ ਆ, ਕਿੱਥੇ ਹੋਊਗਾ? ਬਾਹਰ ਵਹਿਨੀ ਆ। ਪੁੱਤ, ਕਿੰਨਾ ਕੁ ਚਿਰ ਤੂੰ ਲੁਕਣਾ ਵਾ? ਸਾਹਮਣੇ ਤੈਨੂੰ ਆਉਣਾ ਹੀ ਪੈਣਾ।